ਖਬਰਾਂ ਵੱਲ ਨੂੰ ਤੇ ਖਬਰਾਂ ਦੀ ਗੱਲਬਾਤ ਆਪਾਂ ਕਰਦੇ ਹਾਂ। ਕੱਲ੍ਹ ਵਾਲੀ ਗੱਲ ਜਿਹੜੀ ਅੱਧੀ ਅਧੂਰੀ ਜਿਹੀ ਆਪਾਂ ਛੱਡ ਗਏ ਸੀ, ਸ਼ੁਰੂ ਉੱਥੋਂ ਕਰ ਲੈਂਦੇ ਹਾਂ। ਗੱਲ ਆਪਾਂ ਉੱਥੋਂ ਵੀ ਥੋੜ੍ਹੀ ਜਿਹੀ ਪਿੱਛੇ ਸ਼ੁਰੂ ਕਰ ਲਈਏ। ਤੁਹਾਨੂੰ ਯਾਦ ਹੋਣਾ ਇੱਕ ਥਾਰ ਦਾ ਬੜਾ ਰੌਲਾ ਪਿਆ ਸੀ, ਇੱਥੋਂ ਬਠਿੰਡੇ ਦੇ ਕੋਲੋਂ ਇੱਕ ਚੌਂਕ ਤੋਂ ਥਾਰ ਫੜੀ ਗਈ ਅਤੇ ਫਿਰ ਉਸ ਤੋਂ ਬਾਅਦ ਕਈ ਗੱਲਾਂ ਹੀ ਫੜੀਆਂ ਗਈਆਂ ਉਸ ਥਾਰ ਦੀਆਂ। ਹੌਲੀ ਹੌਲੀ ਬੜੀ ਚਰਚਾ ਹੋਈ, ਪਰ ਉਹ ਕੱਲ੍ਹ ਮਿੰਟੂ ਜੀ ਨੇ ਦੱਸਿਆ ਸੀਗਾ ਕਿ ਇੱਕ ਥਾਰ ਦਾ ਹੋਰ ਰੌਲਾ ਪਿਆ ਹੋਇਆ, ਪਰ ਉਹ ਕੱਲ੍ਹ ਪੂਰਾ ਨਹੀਂ ਪਤਾ ਲੱਗਿਆ ਸੀ ਕਿ ਕੀ ਰੌਲਾ ਹੈ ਅਤੇ ਕੁਛ ਮਿੱਤਰ ਦੱਸ ਰਹੇ ਸੀਗੇ।
ਸਰ ਮੈਂ ਤੁਹਾਨੂੰ ਦੱਸਾਂ ਵੀ ਮੇਰਾ ਤੇ ਆਹ ਹਫਤਾ ਹੀ ਇਸ ਥਾਰ ਚ ਲੰਘ ਗਿਆ।
ਜੀ। <laughs> ਜੀ।
ਮਤਲਬ ਕਿ ਆ ਲਾਂਭਿਓ ਪੱਤਰਕਾਰ ਲਾਗੇ ਇਲਾਕੇ ਚੋਂ ਫਿਰ ਇੱਕ ਦੂਜੇ ਦੇ ਤੁਹਾਨੂੰ ਪਤਾ ਹੀ ਆ ਹਿਤੈਸ਼ੀ ਬਹੁਤ ਹੁੰਦੇ ਆ।
ਹੂੰ। ਕੁਛ ਚਾਹੁਣ ਵਾਲੇ ਹੁੰਦੇ ਆ, ਕੁਛ ਕੰਡਾਉਣ ਵਾਲੇ ਹੁੰਦੇ ਆ।
ਹਾਂ, ਸਾਰੇ ਖਿੱਚਦੇ ਵੀ ਖਿੱਚੋ ਕਾਂਟਾ, ਤੇ ਉਹ ਸਾਡੇ ਵਰਗੇ ਤੇ ਫਿਰ ਇੱਕ ਪ੍ਰੈਸ਼ਰ ਵੀ ਕ੍ਰੀਏਟ ਹੁੰਦਾ ਸਰ ਕਿ ਬੋਲੋ, ਉਹ ਜਿਵੇਂ ਮੌਲਵੀ ਨੇ ਨਾ ਬੋਲੋ ਚੰਨ, ਮੈਂ ਕਿਹਾ ਬੋਲੋ ਹੁਣ ਕੁਛ ਤੇ ਬੋਲੋ।
ਜੀ। ਹੂੰ। ਹੂੰ। ਜੀ ਜੀ।
ਤੇ ਗੱਲ ਇਹ ਆ ਕਿ ਉਹ ਫਿਰ ਸਾਡੇ ਵਰਗਿਆਂ ਨੂੰ ਕਹਿੰਦੇ ਆ। ਪਰ ਗੱਲ ਇਹ ਆ ਨਾ, ਮੈਂ ਹਮੇਸ਼ਾ ਕਹਿੰਦਾ ਕਿ ਚਾਹੇ ਯਾਰ ਕੋਈ ਕਿਸੇ ਦਾ ਨਜ਼ਦੀਕੀ ਆ, ਕਿਸੇ ਦਾ ਵਿਰੋਧੀ ਆ, ਸਾਡੇ ਲਈ ਇੱਕੋ ਜਿਹਾ ਯਾਰ।
ਹੂੰ। ਜੀ।
ਮੈਂ ਕਰੈਕਟਰ ਅਸੈਸੀਨੇਸ਼ਨ ਨਹੀਂ ਕਰਦਾ ਕਿਸੇ ਦਾ ਸਰ।
ਹੂੰ ਹੂੰ।
ਤੋ ਕੱਲ ਆਪਾਂ ਚਰਚਾ ਦੇ ਰੂਪ ਦੇ ਵਿੱਚ ਗੱਲ ਕੀਤੀ ਸੀ। ਅੱਜ ਇੱਕ ਬਹੁਤ ਵੱਡਾ ਮਾਮਲਾ ਹੋਇਆ ਫਾਜ਼ਿਲਕਾ ਦੇ ਏਰੀਏ 'ਚ। ਤੁਸੀਂ ਦੇਖੋਗੇ ਨਾ ਜਿਵੇਂ ਉਧਰ ਕੰਧੋਂ ਪਾਰ ਤਾਰੋਂ ਪਾਰ ਕਹਿ ਲਓ, ਮੈਰੀ ਮੈਰੀ ਹੋ ਗਈ ਸੀ ਪਿੱਛੇ ਜੇ, ਇੱਧਰ ਵੀ ਇੱਕ ਸਰਪੰਚ ਦੇ ਨਾਂ ਤੇ ਉਹ ਹੋਇਆ ਪਿਆ, ਲਾਲਾ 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 ਹੋਈ ਪਈ ਆ, ਯਾਨੀ ਉਹ ਤਾਰ ਦੇ ਉਰਲੇ ਪਾਸੇ ਆ ਤੇ ਉਹ ਪਰਲੇ ਪਾਸੇ ਸੀ।
ਹੂੰ। ਜੀ। ਹੂੰ।
ਤੇ ਹੁਣ ਗੱਲ ਇਹ ਆ ਕਿ ਜਨਾਬ ਇਹ ਜਿਹੜਾ ਮਾਮਲਾ ਹੈ ਨਾ, ਉਹ ਇਦਾਂ ਹੋਇਆ ਕਿ ਅੱਜ ਫੇਰ ਸਵੇਰੇ ਉਹ ਥਾਰ ਵਾਲੇ ਸਰਪੰਚ ਦਾ ਰੌਲਾ ਪੈ ਗਿਆ। ਹੁਣ ਉਹਦਾ ਮੈਂ ਨਾਂ ਵੀ ਲੈ ਦਿੰਦਾ, ਕਿਉਂ?
ਜੀ।
ਕਿਉਂਕਿ ਉਹਦਾ ਵਰਸ਼ਨ ਆ ਗਿਆ। ਦੇਖੋ, ਜਦੋਂ ਕਿਸੇ ਦਾ ਵਰਸ਼ਨ ਆ ਜਾਵੇ, ਪੱਖ ਆ ਜਾਵੇ, ਫਿਰ ਕੋਈ ਦਿੱਕਤ ਨਹੀਂ ਹੈ।
ਜੀ।
ਉਸ ਸਰਪੰਚ ਦਾ ਨਾਂ ਹੈ ਜੈਲਾ, ਸਿੱਧਾ ਨਾਮ ਮੈਨੂੰ ਪਤਾ ਨਹੀਂ। ਹੁਣ ਉਹਦਾ ਵਰਸ਼ਨ ਜਿਹੜਾ ਹੈ ਔਨ ਰਿਕਾਰਡ ਆ ਗਿਆ, ਮੈਂ ਸੁਣ ਲਿਆ, ਕਿਸੇ ਨੇ ਭੇਜਿਆ ਸੀਗਾ।
ਹੂੰ। ਜੀ।
ਤਾਂ ਪਹਿਲਾਂ ਤੇ ਉਹ ਜਿਹੜੀ ਥਾਰ ਹੈ, ਥਾਰ ਦਾ ਏਰੀਆ ਦੱਸਿਆ ਗਿਆ ਖਬਰ ਵਾਲਾ, ਉਹ ਮੈਂ ਉਹ ਜਿਹੜੀ ਵੀਡੀਓ ਵਾਇਰਲ ਵੀਡੀਓ ਦੇਖੀਆਂ ਦੋ ਤਿੰਨ ਨੇ ਵੈਸੇ, ਮੈਂ ਕਿਹਾ ਯਾਰ ਇਹ ਤੇ ਸਾਡੇ ਕਬਰ ਵਾਲੇ ਦਾ ਏਰੀਆ ਹੀ ਨਹੀਂ ਹੈ, ਠੀਕ ਹੈ ਨਾ ਜੀ।
ਹੂੰ। ਹਾਂਜੀ। ਹੂੰ।
ਕਿਉਂਕਿ ਮੈਨੂੰ ਮਤਲਬ ਕਿ ਲਗਭਗ ਸਾਰੇ ਪਿੰਡਾਂ ਦੇ ਨਾ ਤਕਰੀਬਨ ਆਪਦੇ ਤਾਂ ਇੱਧਰਲੇ ਕਿੱਲਿਆਂ ਦਾ ਵੀ ਪਤਾ ਹੈ ਵੀ ਇੱਧਰਲਾ ਹਿਸਾਬ ਕਿਤਾਬ ਹੈ, ਕਿਉਂਕਿ ਉਹ ਜਿੱਥੋਂ ਦੀ ਲੋਕੇਸ਼ਨ ਸੀ, ਜਿਸ ਤਰ੍ਹਾਂ ਦੀ ਬੋਲੀ ਸੀ, ਤੇ ਮੈਨੂੰ ਲੱਗਿਆ ਕਿ ਅਬੋਹਰ ਵਾਲਾ ਏਰੀਆ।
ਹਾਂਜੀ।
ਤਾਂ ਹੁਣ ਉਹਦੇ 'ਚ ਸਾਫ਼ ਹੋ ਗਿਆ ਕਿ ਮਲੂਕਪੁਰ ਢਾਬਾਂ ਕੋਕਰੀਆ ਇਸ ਸਾਈਡ, ਯਾਨੀ ਮਲੂਕਪੁਰ ਮੇਰੇ ਪਿੰਡ ਦੇ ਉਤਲੇ ਪਾਸੇ ਇਹ ਪਿੰਡ ਆ ਜਾਂਦੇ, ਫਾਜ਼ਿਲਕਾ ਚ ਆ ਜਾਂਦੇ ਪਰ।
ਹਾਂਜੀ ਹਾਂਜੀ। ਹੂੰ। ਹਾਂਜੀ।
ਤਾਂ ਇਸ ਸਰਪੰਚ ਨੇ ਕਿਹਾ, ਕਿਉਂਕਿ ਇਹ ਸਰਪੰਚ ਹੈਗਾ ਸੀਗਾ ਵਿਧਾਇਕ ਦਾ ਕਰੀਬੀ,
ਹੂੰ।
ਇਹ ਕਹਿੰਦਾ ਹੈ ਕਿ ਮੇਰੀ ਥਾਰ ਜਿਹੜੀ ਸੀਗੀ, ਯਾਨੀ ਉਹ ਜਿਹੜੀ ਮੋਟਰ ਸੀਗੀ, ਇਹਦੀ ਕਾਰ ਸੀ, ਵੀ ਮੈਂ ਗਿਆ ਸੀਗਾ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ, ਪਿੱਛੋਂ ਮੇਰਾ ਕੋਈ ਦੋਸਤ ਮੰਗ ਕੇ ਲੈ ਕੇ ਗਿਆ, ਉਹਦੇ ਤੋਂ ਥੱਲੇ ਉਤਰ ਗਈ ਆ,
ਜੀ।
ਥੱਲੇ ਉਤਰ ਗਈ ਆ।
ਹੂੰ
ਇਹ ਹੁਣ ਵੱਡਾ ਸਵਾਲ ਹੈ ਕਿ ਬਈ ਉਹਦਾ ਨਾਮ ਵੀ ਦੱਸ ਦਿੰਦੇ ਤੇ ਬਿਹਤਰ ਸੀ, ਨਾਂ ਕਿਉਂ ਨਹੀਂ ਦੱਸ ਰਹੇ ਕਿ ਕੌਣ ਸੀ?
ਹੂੰ ਜੀ।
ਤੁਸੀਂ ਕਹਿੰਦੇ ਕਿ ਫਲਾਣਾ ਲੈ ਗਿਆ, ਬਈ ਪੁੱਛ ਲਓ ਉਹਨੂੰ, ਉਹ ਕਿਵੇਂ ਉਤਰੀ ਹੈ ਉਹ ਆਪੇ ਦੱਸ ਸਕਦਾ ਵੀ ਉਹ ਅਗਲੇ ਦਿਨ ਕੱਢਣ ਗਏ ਨੇ, ਠੀਕ ਹੈ ਜੀ, ਰਾਤ ਵੇਲੇ ਨਹੀਂ ਨਿਕਲੀ ਤੇ ਭਾਈ ਉਹ ਕਿੱਦਾਂ ਹੋਈ ਹੈ ਕਿੱਦਾਂ ਨਹੀਂ ਹੋਈ ਪਤਾ ਨਹੀਂ, ਕਿਸੇ ਨੇ ਸ਼ਰਾਰਤੀ ਨੇ ਹੋ ਸਕਦਾ ਵੀਡੀਓ ਬਣਾਤੀ ਹੋਵੇ, ਪਰ ਵੀਡੀਓ ਦੇ ਵਿੱਚ ਵੀ ਕਿਸੇ ਬੰਦੇ ਨੇ ਕੋਈ ਇਲਜ਼ਾਮ ਤੇ ਨਹੀਂ ਨਾ ਲਾਇਆ ਕਿਸੇ ਕਿਸਮ ਦਾ ਵੀ ਇਹਦੇ ਚ ਆ, ਇਹਦੇ ਚ ਆ।
ਹੂੰ। ਹਾਂ, ਉਧਰੋਂ ਵੀ ਕਲੀਅਰ ਹੋ ਗਿਆ। ਜੀ। ਹੂੰ। ਜੀ।
ਤਾਂ ਤੁਸੀਂ ਉਹ ਬੰਦੇ ਦਾ ਨਾਂ ਦੱਸ ਦਿਓ ਕਿ ਹਾਂ ਭਾਈ ਆਹ ਲੈ ਕੇ ਗਿਆ ਸੀ,
ਜੀ।
ਤੇ ਪੁਲਿਸ ਭਾਈ ਦੇਖ ਲਵੇ, ਉਹਦੀ ਲੋਕੇਸ਼ਨ ਵਗੈਰਾ ਕੱਢ ਲੈ ਗਈ ਆਪੇ, ਜੇ ਇਹਨਾਂ ਨੇ ਇਨਵੈਸਟੀਗੇਸ਼ਨ ਕਿਸੇ ਕਿਸਮ ਦੀ ਕਰਨੀ ਹੈ।
ਹੂੰ।
ਚਲੋ ਉਹ ਵਰਸ਼ਨ ਆ ਗਿਆ ਕਿ ਦਰਅਸਲ ਥਾਰ ਉਹਦੀ ਸੀ ਜਿਹਦੀ ਚਰਚਾ ਸੀ, ਕਿ ਉਹ ਗਾਣਾ ਸੀ ਨਾ ਕਿਹਦੀ ਉਹ ਜਿਪਸੀ ਤੇ ਚਿੱਟੀ ਕਾਰ ਵੈਰ ਨਹੀਂ ਨਹੀਂ।
ਜੀ। ਹੂੰ। <laughs> ਕਾਰ ਵੈਰ ਨਹੀਂ ਜੀ।
ਹੁਣ ਸਾਫ਼ ਹੋ ਗਿਆ ਕਿ ਥਾਰ ਜਿਹੜੀ ਸੀਗੀ ਉਹ ਸਰਪੰਚ ਦੀ ਉਹ ਸੀ, ਠੀਕ ਹੈ ਜੀ।
ਹੂੰ
ਦੂਜੀ ਗੱਡੀ ਵੀ ਜਿਹੜੀ ਹੈ ਉਹ ਵੀ ਸਾਫ਼ ਹੋ ਗਿਆ ਵੀ ਉੱਥੇ ਸੀ। ਤੇ ਉਹ ਕਹਿੰਦੇ ਵੀ ਜਦੋਂ ਕੱਢਣ ਗਏ ਅਗਲੇ ਦਿਨ ਟਰੈਕਟਰ ਨਾਲ ਕੱਢੀ ਹੈ ਵਗੈਰਾ, ਤਾਂ ਉਹ ਕਿਸੇ ਨੇ ਸ਼ਾਟ ਬਣਾ ਤੇ ਸ਼ਰਾਰਤ ਕਰਕੇ, ਤੇ ਉਹ ਮੇਰੀ ਕੋਈ ਮੰਗ ਕੇ ਲੈ ਕੇ ਗਿਆ ਸੀਗਾ ਕਾਰ।
ਹੂੰ। ਜੀ। ਹੂੰ
ਚਲੋ ਸਾਫ਼ ਹੋ ਗਿਆ। ਪਰ ਸਰਪੰਚ ਨੂੰ ਲੈ ਕੇ ਅੱਜ ਇੱਕ ਬੜੀ ਵੱਡੀ ਚਰਚਾ ਚੱਲ ਪਈ ਸਾਹਿਬ, ਜਿਹਦੇ 'ਚ ਮੇਰੇ 3-4 ਘੰਟੇ ਗਏ ਸਾਹਿਬ, ਕਿ ਜੀ ਸਵੇਰੇ ਤੜਕੇ ਕਹਿ ਲਓ ਕਿ ਬਾਈ 1-2 ਵਜੇ ਦੀ ਕੋਈ ਰੇਡ ਹੋਈ ਹੈ ਫਾਜ਼ਿਲਕਾ ਏਰੀਏ 'ਚ।
ਹੂੰ। ਜੀ। ਹੂੰ।
ਹਾਲੇ ਕਿਉਂਕਿ ਪੁਲਿਸ ਨੇ ਅਧਿਕਾਰਤ ਤੌਰ ਤੇ ਪ੍ਰੈਸ ਕਾਨਫਰੰਸ ਕਰਨੀ ਹੈ, ਮੈਂ ਜ਼ਿਆਦਾ ਚੀਜ਼ਾਂ ਰਿਵੀਲ ਨਹੀਂ ਕਰਦਾ।
ਜੀ।
ਤੇ ਇਹ ਚਰਚਾ ਚੱਲ ਪਈ ਫਿਰ ਇਸੇ ਹੀ ਸਰਪੰਚ ਨੂੰ ਜੋੜ ਕੇ ਕਿ ਬਈ ਕੋਈ ਬੰਦਾ ਗ੍ਰਿਫਤਾਰ ਕੀਤਾ ਗਿਆ, ਕੋਈ ਹਿਸਟਰੀ ਸ਼ੀਟਰ ਸੀ ਵਗੈਰਾ ਵਗੈਰਾ, ਤੇ ਪੁਲਿਸ ਉਹਨੂੰ ਕੱਢ ਰਹੀ ਹੈ ਫਲਾਂ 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 ਫਲਾਂ।
ਹੂੰ
ਅਸੀਂ ਐਸਐਸਪੀ ਸਾਹਿਬ ਨੂੰ ਵੀ ਫੋਨ ਲਾਏ, ਬਥੇਰੇ ਇੱਧਰ ਉੱਧਰ ਅਫਸਰਾਂ ਨੂੰ ਫੋਨ ਲਾਏ। ਚਲੋ ਹੁਣ ਅਖੀਰ ਜਾ ਕੇ ਇਹ ਸਰਪੰਚ ਸਾਹਿਬ ਨੇ ਹੀ ਖਬਰ ਨੂੰ ਇੱਕ ਕੋਣ ਦੇ ਦਿੱਤਾ। ਇਹ ਕਹਿੰਦੇ ਨੇ ਕਿ ਭਾਈ ਮੈਂ ਤਾਂ ਆਪਦੇ ਘਰ ਬੈਠਾ, ਦੇਖ ਲਓ ਤੁਹਾਡੇ ਸਾਹਮਣੇ ਆ, ਗੱਲ ਕਰ ਰਿਹਾ ਨਾ, ਮੇਰੇ ਘਰ ਰੇਡ ਵੱਜੀ ਆ, ਜਿਹੜੇ ਬੰਦਿਆਂ ਨੇ ਖਬਰਾਂ ਲਾਈਆਂ ਨੇ ਉਹ ਆਪ ਹੀ ਦੱਸ ਦੇਣ ਕਿ ਕਿਹੜਾ FIR number ਆ, ਕਿਹਦੇ ਵਿੱਚ ਮੈਂ ਦਰਜ ਆ।
ਹੂੰ। ਜੀ। ਹੂੰ। ਜੀ।
ਸੋ ਇਸੇ ਕਰਕੇ ਅਸੀਂ ਕਹਿੰਦੇ ਨੇ ਕਿ ਜਦੋਂ ਤੱਕ ਕੋਈ ਦਸਤਾਵੇਜ਼ ਨਹੀਂ ਆਉਂਦਾ, ਜਦੋਂ ਤੱਕ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਆਉਂਦੀ, ਚਰਚਾਵਾਂ ਤਾਂ ਬਹੁਤ, ਜਿਵੇਂ ਉਹ MLA ਸਾਹਿਬ ਕਹਿੰਦੇ ਸੀ ਮਸਾਲੇ ਵਾਲੇ, ਤੇ ਮੈਂ ਕਿਹਾ ਮਸਾਲਾ ਤਾਂ ਸਾਨੂੰ ਵੀ ਬਹੁਤ ਸੁਣਨ ਨੂੰ ਮਿਲਦਾ ਤੁਹਾਡੇ ਲਾਗੇ ਸ਼ਹਿਰ ਤੋਂ।
ਹੂੰ। <laughs> ਸਹੀ ਗੱਲ ਹੈ ਜੀ, ਨਹੀਂ ਤੇ ਕੱਲ੍ਹ ਹੀ ਮਸਾਲਾ ਖਿਲਾਰ ਦਿੰਦੇ ਅਸੀਂ ਜੇ ਉੱਦਾਂ ਖਿਲਾਰਨਾ ਹੁੰਦਾ ਤਾਂ।
ਹਾਂਜੀ, ਅਸੀਂ ਕੱਲ੍ਹ ਹੀ ਖਿਲਾਰ ਦਿੰਦੇ, ਤਾਂ ਅਸੀਂ ਇੰਤਜ਼ਾਰ ਕੀਤਾ ਕਿ ਦੇਖਦੇ ਹਾਂ ਕੀ ਬਣਦਾ।
ਜੀ।
ਪਰ ਉਹਦੇ 'ਚ ਇੱਕ ਚੀਜ਼, ਇੱਕ ਪੁਲਿਸ ਆਫੀਸਰ, ਮੈਂ ਰੈਂਕ ਨਹੀਂ ਦੱਸੂਗਾ, ਚਲੋ ਹੁੰਦੀ ਆ ਆਪਣੀ ਕੋਈ ਗੁੱਡਵਿਲ, ਤਾਂ ਉਹਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਇਹਦੇ 'ਚ AGTF involve ਹੋ ਚੁੱਕੀ ਹੈ।
ਹਾਂਜੀ। ਹੂੰ।
ਬਹੁਤੀ ਜਾਣਕਾਰੀ ਉਹੀ ਦੇਣਗੇ। AGTF ਦਾ ਮਤਲਬ ਇਹ ਆ ਕਿ ਆਪਾਂ ਜੇ ਵੇਖੀਏ ਤਾਂ ਗੈਂਗਸਟਰ ਵਾਲਾ ਮਸਲਾ ਹੈ।
ਜੀ।
ਬੰਦਾ ਇੱਥੋਂ ਜ਼ਰੂਰ ਫੜਿਆ ਗਿਆ, ਉਹਨੇ ਇੱਕ ਮਰਡਰ ਕੀਤਾ, ਦੋ ਕੀਤੇ ਆ, ਚਾਰ ਕੀਤੇ ਆ।
ਹੂੰ।
ਕੋਈ ਕਹਿੰਦਾ ਡਬਲ ਮਰਡਰ ਦਾ ਉਹ ਹਥਿਆਰ ਹੈ, ਕੋਈ ਕਹਿੰਦਾ ਜੀ ਏ ਕੈਟਾਗਰੀ ਦਾ, ਕੋਈ ਕਹਿੰਦਾ ਬੀ ਦਾ, ਕੋਈ ਕਹਿੰਦਾ ਸੀ ਦਾ, ਚਲੋ ਜ਼ੈਡ ਦਾ, ਵਾਈ ਦਾ ਮੈਨੂੰ ਨਹੀਂ ਪਤਾ, ਪਰ ਬੰਦਾ ਜ਼ਰੂਰ ਇੱਥੇ ਇੱਕ ਤਕੜਾ ਫੜਿਆ ਗਿਆ ਇਸ ਏਰੀਏ 'ਚ।
ਹੂੰ। ਹੂੰ।
ਹੁਣ ਇਹ ਇੱਕ ਵੱਡਾ ਸਵਾਲ ਆ।
ਜੀ।
ਇਹ ਸਵਾਲ ਪੁਲਿਸ ਜਦੋਂ ਅਧਿਕਾਰਤ ਤੌਰ ਤੇ ਪੀਸੀ ਕਰੇਗੀ ਤਾਂ ਫਿਰ ਸ਼ਾਇਦ ਉੱਥੋਂ ਹੀ ਹੱਲ ਹੋਏਗਾ ਕਿ ਉਹ ਫੜਿਆ ਤੇ ਫਿਰ ਫੜਿਆ ਕਿਹਦੇ ਘਰੋਂ ਗਿਆ।
ਕਲੀਅਰ ਹੋਏਗਾ ਜੀ। ਹੂੰ।
ਇਹ ਇੰਟਰਸਟਿੰਗ ਗੱਲ ਹੈ, ਕਿਉਂਕਿ ਜੋੜਿਆ ਜਾ ਰਿਹਾ ਸੀਗਾ ਕਿ ਸਰਪੰਚ ਦੇ ਕਿਸੇ ਰਿਸ਼ਤੇਦਾਰ ਦੇ ਘਰੋਂ ਫੜਿਆ ਗਿਆ ਜੀ।
ਜੀ। ਹੂੰ।
ਫਿਰ ਕੁਝ ਲੋਕਲ ਚੈਨਲਾਂ ਨੇ ਖਬਰਾਂ ਪਾਤੀਆਂ ਕਿ ਸਰਪੰਚ ਦੇ ਘਰੋਂ ਨਸ਼ਾ ਫੜਿਆ ਗਿਆ ਜੀ, ਫਲਾਂ ਫਲਾਂ।
ਜੀ।
ਪਰ ਸਰਪੰਚ ਨੇ ਤਮਾਮ ਜਿਹੜੀਆਂ ਇਹ ਗੱਲਾਂ ਸੀ ਇਹਨਾਂ ਦਾ ਖੰਡਨ ਕੀਤਾ ਹੈ ਕਿ ਭਾਈ ਮੈਂ ਆਪਦੇ ਘਰੇ ਆ, ਨਾ ਮੇਰੇ ਘਰ ਰੇਡ ਹੋਈ ਆ, ਠੀਕ ਹੈ ਜੀ, ਤੇ ਨਾ ਕੋਈ ਐਸਾ ਵੈਸਾ ਮੇਰਾ ਕੋਈ ਲਿੰਕ ਹੈ ਕਿਸੇ ਨਾਲ।
ਹੂੰ।
ਤੇ ਥਾਰ ਵਾਲੀ ਗੱਲ ਜਿਹੜੀ ਹੈ ਉਹ ਵੀ ਹੁਣ ਕਲੀਅਰ ਹੋ ਗਈ।
ਹੂੰ।
ਤੁਹਾਡਾ ਕੋਈ ਕੁਐਸਚਨ ਹੈ ਤਾਂ ਦੱਸ ਦਿਓ।
ਕਲੀਅਰ ਹੋ ਗਈ। ਜੀ ਜੀ ਜੀ। ਖਬਰਾਂ ਵੱਲ ਨੂੰ ਤੇ ਖਬਰਾਂ ਦੀ ਗੱਲਬਾਤ ਆਪਾਂ ਕਰਦੇ ਹਾਂ। ਕੱਲ੍ਹ ਵਾਲੀ ਗੱਲ ਜਿਹੜੀ ਅੱਧੀ ਅਧੂਰੀ ਜਿਹੀ ਆਪਾਂ ਛੱਡ ਗਏ ਸੀ, ਸ਼ੁਰੂ ਉੱਥੋਂ ਕਰ ਲੈਂਦੇ ਹਾਂ। ਗੱਲ ਆਪਾਂ ਉੱਥੋਂ ਵੀ ਥੋੜ੍ਹੀ ਜਿਹੀ ਪਿੱਛੇ ਸ਼ੁਰੂ ਕਰ ਲਈਏ। ਤੁਹਾਨੂੰ ਯਾਦ ਹੋਣਾ ਇੱਕ ਥਾਰ ਦਾ ਬੜਾ ਰੌਲਾ ਪਿਆ ਸੀ, ਇੱਥੋਂ ਬਠਿੰਡੇ ਦੇ ਕੋਲੋਂ ਇੱਕ ਚੌਂਕ ਤੋਂ ਥਾਰ ਫੜੀ ਗਈ ਅਤੇ ਫਿਰ ਉਸ ਤੋਂ ਬਾਅਦ ਕਈ ਗੱਲਾਂ ਹੀ ਫੜੀਆਂ ਗਈਆਂ ਉਸ ਥਾਰ ਦੀਆਂ, ਹੌਲੀ ਹੌਲੀ ਬੜੀ ਚਰਚਾ ਹੋਈ। ਪਰ ਉਹ ਕੱਲ੍ਹ ਮਿੰਟੂ ਜੀ ਨੇ ਦੱਸਿਆ ਸੀਗਾ ਕਿ ਇੱਕ ਥਾਰ ਦਾ ਹੋਰ ਰੌਲਾ ਪਿਆ ਹੋਇਆ, ਪਰ ਉਹ ਕੱਲ੍ਹ ਪੂਰਾ ਨਹੀਂ ਪਤਾ ਲੱਗਿਆ ਸੀ ਕਿ ਕੀ ਰੌਲਾ ਹੈ, ਅਤੇ ਕੁਛ ਮਿੱਤਰ ਦੱਸ ਰਹੇ ਸੀਗੇ।
ਸਰ ਮੈਂ ਤੁਹਾਨੂੰ ਦੱਸਾਂ ਕਿ ਮੇਰਾ ਤੇ ਆਹ ਹਫਤਾ ਹੀ ਇਸ ਥਾਰ ਚ ਲੰਘ ਗਿਆ।
ਜੀ। <laughs> ਜੀ।
ਮਤਲਬ ਕਿ ਲਾਂਭਿਓ ਪੱਤਰਕਾਰ ਲਾਗੇ ਇਲਾਕੇ ਚੋਂ ਫਿਰ ਇੱਕ ਦੂਜੇ ਦੇ ਤੁਹਾਨੂੰ ਪਤਾ ਹੀ ਆ, ਹਿਤੈਸ਼ੀ ਬਹੁਤ ਹੁੰਦੇ ਆ, ਹਾਂ ਸਾਰੇ ਖਿੱਚਦੇ ਵੀ ਖਿੱਚੋ ਕਾਂਟਾ, ਤੇ ਉਹ ਸਾਡੇ ਵਰਗੇ ਤੇ ਫਿਰ ਇੱਕ ਪ੍ਰੈਸ਼ਰ ਵੀ ਕ੍ਰੀਏਟ ਹੁੰਦਾ ਸਰ ਕਿ ਬੋਲੋ, ਉਹ ਜਿਵੇਂ ਮੌਲਵੀ ਨੇ ਨਾ ਬੋਲੋ।
ਹੂੰ। ਕੁਛ ਚਾਹੁਣ ਵਾਲੇ ਹੁੰਦੇ ਆ, ਕੁਛ ਕੰਡਾਉਣ ਵਾਲੇ ਹੁੰਦੇ ਆ। ਜੀ। ਹੂੰ। ਹੂੰ।